ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮੈਦਾਨ ਫਤਿਹ ਸੇਵਾ ਦਲ ਦੇ ਪਰਿਵਾਰ ਦੇ ਵਿੱਚ ਅੱਜ ਵਾਧਾ ਹੋਣ ਜਾ ਰਿਹਾ ਆ। ਸਾਡਾ ਵੀਰ ਦਵਿੰਦਰ ਸਿੰਘ, ਜਿਸ ਦੀ ਬੇਟੀ ਅਨਮੋਲ ਹੈ, ਅੱਜ ਉਹਦਾ ਜਨਮ ਦਿਨ ਹੈ। ਉਸ ਦੀ ਜਨਮ ਦਿਨ ਦੀ ਖੁਸ਼ੀ ਵਿੱਚ ਵੀਰ ਜੀ ਨੇ ਕਿਹਾ ਸੀਗਾ ਕਿ ਭਾਈ ਮੇਰੀ ਬੇਟੀ ਦਾ ਜਨਮ ਦਿਨ ਮਨਾਇਆ ਜਾਵੇ ਤੇ ਹਰ ਮੈਦਾਨ ਫਤਿਹ ਦਲ ਦੇ ਸੇਵਾਦਾਰਾਂ ਦੇ ਨਾਲ ਰਲ ਕੇ ਵੀ ਜਿਹੜਾ ਬੂਟੇ ਲਗਾਉਣ ਦਾ ਉਪਰਾਲਾ ਆ, ਰੁੱਖ ਲਗਾਓ ਚੌਗਿਰਦਾ ਬਚਾਓ ਮੁਹਿੰਮ ਦੋ ਹਜ਼ਾਰ ਪੱਚੀ ਦਾ ਆਗਾਜ਼, ਤੇ ਉਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਇੱਕ ਬੇਨਤੀ ਲਾਈ ਸੀਗੀ ਕਿ ਮੇਰੇ ਬੇਟੀ ਦਾ ਜਨਮ ਦਿਨ ਬੂਟੇ ਲਾ ਕੇ ਮਨਾਇਆ ਜਾਵੇ। ਸੋ ਅੱਜ ਤੋਂ ਅਸੀਂ ਆਪਣੇ ਪਰਿਵਾਰ ਵਿੱਚ ਵਾਧਾ ਕਰਨ ਜਾ ਰਹੇ ਹਾਂ। ਖਾਲਸਾ ਜੀ ਨੂੰ ਬੇਨਤੀ ਕਰਦੇ ਹਾਂ ਕਿ ਦਵਿੰਦਰ ਸਿੰਘ ਖਾਲਸਾ ਜੀ ਨੂੰ ਕਿ ਉਹ ਆਉਣ। ਆਓ ਜੀ ਖਾਲਸਾ ਜੀ। ਤੇ ਅੱਜ ਤੋਂ ਇਹ ਸਾਡੇ ਗਰੁੱਪ ਦੇ ਮੈਂਬਰ ਨੇ ਤੇ ਵਾਹਿਗੁਰੂ ਜੀ ਇਹਨਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਬਖਸ਼ਣ। ਲਓ ਜੀ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਨੇ ਸਾਡੇ ਖਾਲਸਾ ਜੀ, ਪੂਰੀ ਚੜ੍ਹਦੀ ਕਲਾ ਵਾਲੇ ਨੇ। ਤੇ ਆਓ ਹੁਣ ਇਹਨਾਂ ਦੇ ਹੱਥੋਂ ਤੇ ਇਹਨਾਂ ਦੀ ਬੇਟੀ ਦੋਵਾਂ ਦੇ ਹੱਥੋਂ ਇੱਕ ਬੂਟਾ ਲਵਾਈਏ।
ਕੇ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁੱਖ ਲਗਾਓ ਚੌਗਿਰਦਾ ਬਚਾਓ ਮੁਹਿੰਮ ਦੋ ਹਜ਼ਾਰ ਪੱਚੀ ਦਾ ਆਗਾਜ਼ ਅੱਜ ਤੋਂ ਹੋਣ ਜਾ ਰਿਹਾ ਹੈ ਜੀ। ਸਾਡੀ ਬੇਟੀ ਅਨਮੋਲ ਦਾ ਅੱਜ ਜਨਮ ਦਿਨ ਹੈ ਤੇ ਉਸਦੇ ਜਨਮ ਦਿਨ ਦੇ ਉੱਤੇ ਇਹ ਆਗਾਜ਼ ਹੋਣ ਜਾ ਰਿਹਾ ਹੈ। ਤੇ ਬੇਟੀ ਨੇ ਆਪਣੇ ਜਨਮ ਦਿਨ ਦੇ ਉੱਤੇ ਵਧੀਆ ਫੁੱਲਾਂ ਵਾਲੇ ਬੂਟੇ ਪੰਜ ਅੱਜ ਲਗਾਏ ਨੇ। ਸੋ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਸਾਡੀ ਇਸ ਅਨਮੋਲ ਬੇਟੀ ਨੂੰ ਵਾਹਿਗੁਰੂ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ, ਦੇਸ਼ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ਣ ਤੇ ਐਸੇ ਤਰ੍ਹਾਂ ਵਾਤਾਵਰਨ ਨੂੰ ਬਚਾਉਣ ਦਾ ਇਹ ਜਿਹੜਾ ਉਪਰਾਲਾ ਆ ਇਹ ਬੇਟੀ ਕਰਦੀ ਰਹੇ। ਸੋ ਆਓ ਇਹਦੇ ਹੱਥੋਂ ਆਪਾਂ ਬੂਟਾ ਲੱਗਿਆ ਲਵਾਉਣ। ਆਓ ਪੁੱਤ ਜੀ। ਬੋਲੇ ਸੋ ਨਿਹਾਲ।
ਦੇਖਿਆ।
ਸਤਿ ਸ੍ਰੀ ਅਕਾਲ।
ਦੋਨੇ ਹੱਥਾਂ ਨਾਲ ਪਾਓ ਹੁਣ ਤੁਸੀਂ ਟੋਕਰੇ।
ਥੋੜੀ ਵੱਧ ਪਾ ਦੇ।
ਉਹ ਥੋੜਾ ਟੋਆ ਜਿਹਾ ਰਹਿ ਗਿਆ। ਬੋਲੇ ਸੋ ਨਿਹਾਲ। ਮਿੱਟੀ ਪਾਓ ਪੁੱਤ, ਖਾਲੀ ਨਹੀਂ ਰਹਿਣਾ ਚਾਹੀਦਾ, ਸਾਈਡ ਤੇ ਖਾਲੀ ਆ।
ਖਾਲੀ ਤਾਂ ਪਾਣੀ ਨਹੀਂ ਕਰ ਦੇਣਾ, ਜਦੋਂ ਪਾਣੀ ਪਾਉਣਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੁਸੀਂ ਕਰਾ ਦਿਓ।
ਵਾਹਿਗੁਰੂ ਚੜ੍ਹਦੀ ਕਲਾ। ਇਹ ਲਿਆ। ਸੋ ਗੁਰਦੁਆਰਾ ਨਿਰਗੁਣ ਦਾਸ ਦੇ ਵਿੱਚ ਸਾਡੇ ਬਾਬਾ ਬਹਾਦਰ ਸਿੰਘ ਜੀ, ਅੱਜ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਦੋ ਸ਼ਬਦ ਇਸ ਬੇਟੀ ਬਾਰੇ ਤੇ ਵਾਤਾਵਰਨ ਬਾਰੇ ਜ਼ਰੂਰ ਕਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਸੱਚੇ ਪਾਤਸ਼ਾਹ ਨੇ ਅਪਾਰ ਕਿਰਪਾ ਬਖਸ਼ਿਸ਼ ਕੀਤੀ ਹੈ ਇਸ ਪਰਿਵਾਰ ਨੂੰ, ਜਿਸ ਜਿਹੜੀ ਇਸ ਬੱਚੀ ਨੇ ਆਪਣੇ ਜਨਮ ਦਿਨ ਮਨਾਉਂਦਿਆਂ ਵਾਤਾਵਰਨ ਨਾਲ ਪ੍ਰੇਮ ਕੀਤਾ। ਉਸ ਅਕਾਲ ਪੁਰਖ ਨੇ ਸਾਨੂੰ ਵਾਤਾਵਰਨ ਦੇ ਲਈ ਇਹ ਸਾਧਨ ਬਖਸ਼ਿਸ਼ ਕੀਤੇ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਅੱਜ ਸਮੇਂ ਦੇ ਐਸੇ ਹਾਲਾਤ ਬਣ ਗਏ ਨੇ, ਸਾਡਾ ਪਾਣੀ ਵੀ ਗੰਧਲਾ ਹੋ ਗਿਆ, ਪਵਿੱਤਰ ਹੋ ਗਿਆ, ਧਰਤੀ ਵੀ ਖਾਦਾਂ ਨਾਲ ਜ਼ਹਿਰ ਹੋ ਗਈ ਹੈ, ਹਵਾ ਹੈ ਜਿਹੜੀ ਇਹ ਪ੍ਰਦੂਸ਼ਿਤ ਹੋ ਗਈ ਹੈ। ਇਹਨੂੰ ਸਾਫ਼ ਰੱਖਣ ਦਾ ਸਾਧਨ ਹੈ ਸਾਡਾ ਵਾਤਾਵਰਨ, ਬੂਟੇ ਲਾਉਣੇ, ਵੱਡੇ ਦਰਖਤ ਲਾਉਣੇ, ਇਹਦੇ ਨਾਲ ਹੀ ਸਾਡਾ ਸਾਰਾ ਕੁਝ ਸਾਫ਼ ਹੁੰਦਾ। ਗੁਰੂ ਹਰਰਾਏ ਮਹਾਰਾਜ ਜੀ ਨੇ ਵੀ ਕੀਰਤਪੁਰ ਸਾਹਿਬ ਇਸ ਵਾਤਾਵਰਨ ਲਈ ਉੱਥੇ ਵੀ ਵੱਡਾ ਬਾਗ ਲਾਇਆ ਸੀ, ਨੌ ਲੱਖਾ ਬਾਗ, ਲੋਕਾਂ ਦੇ ਪਰ ਉਪਕਾਰ ਵਾਸਤੇ, ਦਵਾਈਆਂ ਵਾਸਤੇ, ਬੂਟੀਆਂ ਵਾਸਤੇ, ਅਰੋਗਤਾ ਵਾਸਤੇ। ਪਾਤਸ਼ਾਹ ਦਾ ਬਖਸ਼ਿਸ਼ ਹੁਕਮ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਇਹ ਪਾਣੀ ਜਿੰਦ ਲਈ ਸਾਡਾ ਜ਼ਰੂਰੀ ਹੈ। ਹਵਾ, ਪੌਣ, ਪਾਣੀ ਸਾਰੇ ਸਾਡੇ ਜ਼ਰੂਰੀ ਅੰਗ ਹਨ। ਇਹਨਾਂ ਨੂੰ ਸਾਫ਼ ਪਵਿੱਤਰ ਰੱਖਣਾ ਸਾਡਾ ਕਰਮ ਹੈ। ਇਹ ਪਰਿਵਾਰ ਵਧਾਈਆਂ ਦੇ ਪਾਤਰ ਹੈ ਜਿਹੜਾ ਐਸੇ ਕਰਮ ਕਰ ਰਹੇ ਹਨ। ਸਾਰੇ ਸੇਵਾਦਾਰ, ਸਾਰੇ ਹਰ ਮੈਦਾਨ ਫਤਿਹ ਕਲੱਬ ਦੇ ਜਿਤਨੇ ਵੀ ਸੇਵਾਦਾਰ ਹਨ, ਸਭ ਵਧਾਈਆਂ ਦੇ ਪਾਤਰ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਬੇਟੀ ਅਨਮੋਲ ਦਾ ਜਨਮ ਦਿਨ ਹੈ ਜੀ, ਤੇ ਉਹ ਆਪਣੇ ਜਨਮ ਦਿਨ ਦੇ ਉੱਤੇ ਆਪਣੇ ਜੋ ਦਿਲ ਦੇ ਭਾਵ ਨੇ ਉਹ ਕੀ ਕਹਿਣਾ ਚਾਹੁੰਦੀ ਆ, ਆਓ। ਹਾਂਜੀ ਬੇਟਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਪੁੱਤ ਆਪਣਾ?
ਮੇਰਾ ਨਾਮ ਅਨਮੋਲ ਹੈ।
ਹਾਂਜੀ, ਤੇ ਅੱਜ ਤੁਹਾਨੂੰ ਕਿੱਦਾਂ ਲੱਗਿਆ ਜਨਮ ਦਿਨ ਮਨਾ ਕੇ?
ਵਧੀਆ ਲੱਗਿਆ।
ਵਧੀਆ ਲੱਗਿਆ। ਤੇ ਕੀ ਅੱਗੇ ਪ੍ਰਣ ਕਰਦੇ ਹੋ ਤੁਸੀਂ?
ਮੈਂ ਅੱਗੇ ਤੋਂ ਵੀ ਇੱਦਾਂ ਬੂਟੇ ਲਗਾਉਂਗੀ।
ਸੋ ਬੇਟੀ ਕਹਿੰਦੀ ਹੈ ਕਿ ਮੈਂ ਆਉਣ ਵਾਲੇ ਸਮੇਂ ਵਿੱਚ ਇੱਦਾਂ ਹੀ ਬੂਟੇ ਲਗਾ ਕੇ ਆਪਣਾ ਜਿਹੜਾ ਜਨਮ ਦਿਨ ਹੈ ਉਹ ਮਨਾਵਾਂਗੀ ਤੇ ਵਾਤਾਵਰਨ ਨੂੰ ਬਚਾਉਣ ਵਿੱਚ ਆਪਣਾ ਪੂਰਾ ਯੋਗਦਾਨ ਦਵਾਂਗੀ। ਇਹ ਸਾਡੇ ਹਰ ਮੈਦਾਨ ਫਤਿਹ ਸੇਵਾ ਦਲ ਦੇ ਯੋਧੇ ਨੇ ਜੀ ਸਾਰੇ, ਤੇ ਬੇਟੀ ਨੂੰ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਨੂੰ ਚੜ੍ਹਦੀ ਕਲਾ, ਦੇਸ਼ ਕੌਮ ਦੀ ਸੇਵਾ ਤੇ ਐਸੇ ਤਰ੍ਹਾਂ ਬਲ ਬਖਸ਼ਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਆਪਣੇ ਸਿੱਖਿਆ ਦੇ ਨਾਲ ਤੇ ਆਪਣੇ ਦੇਸ਼ ਕੌਮ ਦੀ ਸੇਵਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।